ਪਰ ਪਹਿਲਾਂ ਲੰਗਰ ਵੀ ਛਕਾਂਗੇ। ਆਓ ਜੀ, ਆਓ ਤੇ ਤੇਰੀ।
ਜੋ ਬੋਲੇ ਸੋ ਨਿਰਭੈ। ਅੱਜ ਦੀ ਮੀਟਿੰਗ ਨੂੰ ਸੰਬੋਧਿਤ ਕਰਦੇ ਹੋਏ ਪੂਜਨੀਏ ਦਰਸ਼ਨ ਰਤਨ ਰਾਵਣ ਜੀ ਤੇ ਅਲੱਗ-ਅਲੱਗ ਸ਼ਹਿਰਾਂ ਤੋਂ ਆਏ ਹੋਏ ਸਾਰੇ ਹੀ ਧਰਮ ਪ੍ਰੇਮੀ ਵੀਰੋ, ਜੈ ਵਾਲਮੀਕੀ। ਵਿਸ਼ਾ ਆ ਸਤਾਈ ਅਕਤੂਬਰ ਦਾ ਬੜਾ ਹੀ ਕਾਲਾ ਦਿਨ ਸੀਗਾ ਉਹ ਵਾਲਮੀਕੀ ਸਮਾਜ ਲਈ, ਜਿਹੜਾ ਉਹ ਲਾਲ ਝੰਡਾ ਸਾਡੇ ਖਿਲਾਫ ਚੜਿਆ। ਤੇ ਰਾਵਣ ਸਾਹਿਬ, ਤੁਸੀਂ ਇਹ ਗੱਲ ਜਿਹੜੀ ਕਹੀ ਆ ਵੀ ਅਸੀਂ ਉੱਥੇ ਜਾ ਕੇ ਵਰਤ ਰੱਖਾਂਗੇ, ਅਸੀਂ ਤੁਹਾਡੇ ਲਈ ਤਿਆਰ ਹਾਂ ਵਰਤ ਰੱਖਣ ਲਈ, ਮਰਨ ਮਿਟਣ ਲਈ ਵੀ ਤਿਆਰ ਹਾਂ, ਜਿੱਦਾਂ ਤੁਸੀਂ ਕਹੋਗੇ ਅਸੀਂ ਤੁਹਾਡੇ ਨਾਲ ਚੱਲਣ ਲਈ ਤਿਆਰ ਹਾਂ। ਪਰ ਜੇ ਵਰਤ ਰੱਖਣ ਤੇ ਵੀ ਉਹ ਕਾਬੂ ਨਾ ਪਏ, ਫਿਰ ਆਪਾਂ ਕੀ ਕਰਾਂਗੇ? ਫਿਰ ਤਾਂ ਸਾਨੂੰ ਕਰਨਾ ਪੈਣਾ ਕੁਛ ਨਾ ਕੁਛ। ਪਿੱਛੇ ਹੁਣ ਸੋਨੀ ਸਾਹਿਬ ਕਹਿ ਕੇ ਗਏ ਸੀਗੇ ਵੀ ਉਹ ਪਤਾ ਨਹੀਂ ਕਿੱਥੋਂ ਪੈਦਾ ਹੋਏ, ਤੁਹਾਡੇ ਮੂੰਹੋਂ ਪੈਦਾ ਗੱਲ ਹੋਈ ਆ ਵੀ ਉਹ ਗੰਦੀ ਨਾਲੇ ਦੇ ਕੀੜੇ ਸੀਗੇ। ਜੇ ਸਾਥੀਓ ਗੰਦਗੀ ਨੂੰ ਸਾਫ਼ ਕਰਨਾ ਹੋਵੇ ਤੇ ਕੀ ਕਰਨਾ ਪੈਂਦਾ ਆ? ਗੰਦਗੀ ਦੇ ਵਿੱਚ ਉਤਰਨਾ ਪੈਂਦਾ ਆ। ਇਸ ਲਈ ਜੇ ਗੰਦਗੀ ਸਾਫ਼ ਕਰਨੀ ਆ ਰਾਵਣ ਸਾਹਿਬ, ਤੁਸੀਂ ਸਾਨੂੰ ਸਿਰਫ ਇੱਕ ਦਿਨ ਦੇ ਦਿਓ, ਤੁਸੀਂ ਸਾਈਡ ਤੇ ਹੋ ਜਾਓ, ਫਿਰ ਦੇਖੋ ਗੰਦਗੀ ਉੱਥੋਂ ਕਿੱਦਾਂ ਸਾਫ਼ ਹੁੰਦੀ ਆ। ਵਾਲਮੀਕੀ ਤੀਰਥ, ਵਾਲਮੀਕੀ ਤੀਰਥ ਪਾਵਨ ਸੀਗਾ, ਪਾਵਨ ਰਹੂਗਾ, ਪਾਵਨ ਹੈ। ਜਿੰਨਾ ਚਿਰ ਅਸੀਂ ਜੀਂਦੇ ਆ, ਉਹਨਾਂ ਦੀ ਆਨ, ਉਹਨਾਂ ਦੀ ਸ਼ਾਨ ਲਈ ਕਦੀ ਵੀ ਉਹਨਾਂ ਦੀ ਛਵੀ ਨੂੰ ਧੁੰਦਲ ਨਹੀਂ ਹੋਣ ਦੇਵਾਂਗੇ। ਇਹੋ ਜਿਹੇ ਗੱਬਰ ਪੰਜਾਹ ਘੁੰਮਦੇ ਫਿਰਦੇ ਆ, ਉਹ ਗੱਬਰ ਤਾਂ ਕਦੀ ਅੰਮ੍ਰਿਤਸਰ ਤੋਂ ਬਾਹਰ ਹੀ ਨਹੀਂ ਨਿਕਲਿਆ। ਅਸੀਂ ਤਾਂ ਜਦੋਂ ਹਰਿਆਣੇ ਦੇ ਵਿੱਚੋਂ ਲੋਕ ਬਾਹਰ ਭੱਜਦੇ ਸੀਗੇ, ਦੋ ਹਜ਼ਾਰ ਅੱਠ ਜਾਂ ਸੱਤ ਦੀ ਗੱਲ ਆ, ਅਸੀਂ ਉਦੋਂ ਵਗਦੀ ਅੱਗ ਦੇ ਵਿੱਚ ਗਏ ਸੀਗੇ। ਤੇ ਇਹਨੂੰ ਕੀ ਪਤਾ ਲੜਾਈਆਂ ਲੜਨ ਦਾ? ਇਹ ਬੈਠਾ ਗੱਲਾਂ ਮਾਰਦਾ ਪਿਆ, ਇੱਕ ਵੀਡੀਓ ਦੇ ਵਿੱਚ ਕਹਿ ਰਿਹਾ ਆ ਵੀ ਇਹ ਗਵਈਏ, ਇਹਨਾਂ ਨੂੰ ਅੰਮ੍ਰਿਤਸਰ ਦੇ ਮਹੱਲੇ ਨਹੀਂ ਪਤਾ। ਉਹ ਫੁੱਦੂ ਬੰਦੇ, ਇਹਨਾਂ ਨੂੰ ਤਾਂ ਪੂਰਾ ਸ਼ਹਿਰ ਦੇ ਮਹੱਲੇ ਪਤਾ ਆ, ਪੂਰੇ ਦੇਸ਼ ਦੇ ਮਹੱਲੇ ਪਤਾ ਆ, ਪੂਰਾ ਦੇਸ਼ ਇਹਨਾਂ ਨੂੰ ਜਾਣਦਾ ਆ। ਕਿਉਂਕਿ ਇਹ ਵਿਚਾਰੇ ਜਿੱਦਾਂ ਗਾਗਰ ਦੇ ਵਿੱਚ ਸਾਗਰ ਭਰ ਕੇ ਕਰਨ ਵਾਲੀ ਗੱਲ ਹੁੰਦੀ ਹੈ ਨਾ, ਇੱਕ ਰਾਈਟਰ ਹੁੰਦਾ ਜਿਹੜਾ ਗਾਗਰ 'ਚ ਸਾਗਰ ਭਰ ਦਿੰਦਾ ਆ, ਸ਼ਬਦਾਂ ਦੇ ਵਿੱਚ ਪੰਜ ਮਿੰਟ ਦੇ ਵਿੱਚ ਹੀ ਪੰਜ ਘੰਟੇ ਵਾਲੀ ਗੱਲ ਕਹਿ ਦਿੰਦੇ ਇਹ। ਇੰਨੇ ਹੀ ਸ਼ਬਦਾਂ ਦੇ ਨਾਲ ਜੈ ਵਾਲਮੀਕੀ, ਜੈ ਭੀਮ।
ਵਿਪਨ ਸੱਭਰਵਾਲ ਜੀ ਤੋਂ ਬਾਅਦ ਸਾਡੇ ਮੰਚ ਤੇ ਧ- ਧਰਮਵੀਰ ਨਾਰਿਆ ਜੀ ਦੋ ਮਿੰਟ ਦੇ ਉਹ ਬੋਲਣਗੇ ਵਿਪਨ ਸੱਭਰ ਤੋਂ ਬਾਅਦ। ਉਸ ਤੋਂ ਬਾਅਦ
ਵਾਲਮੀਕ ਤੀਰਥ ਪਾਵਨ ਪਰ
ਆ ਜੀ ਵਿਪਨ ਸੱਭਰਵਾਲ ਜੀ ਜਲੰਧਰ ਤੋਂ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਜੀ ਕੀ ਜੈ। ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਜਿੱਡੀ ਵੱਡੀ ਗਿਣਤੀ 'ਚ ਅੱਜ ਆਪਾਂ ਇਕੱਠੇ ਹੋਏ ਆ, ਸਾਰਿਆਂ ਨੇ ਪ੍ਰਮਾਤਮਾ ਦਾ ਜੈਕਾਰਾ ਜ਼ੋਰ ਦੀ ਲਾਣਾ ਵਾ। ਕਮ ਸੇ ਕਮ ਜਿਹੜੇ ਗੱਦਾਰ ਆ ਉਹਨਾਂ ਦੇ ਕੰਨਾਂ ਤੱਕ ਜਾਣਾ ਚਾਹੀਦਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਸੋ ਸਾਥੀਓ, ਬੜੇ ਪਿਆਰ ਦੇ ਨਾਲ, ਸਾਰੇ ਸਤਿਕਾਰ ਦੇ ਨਾਲ ਗੱਲ ਸੁਣਨ ਦੀ ਕਿਰਪਾਲਤਾ ਕਰੋ। ਜਿਹੜੀ ਆਪਸ 'ਚ ਗੱਲਬਾਤ ਕਰਦੇ, ਜਦੋਂ ਕੋਈ ਬੁਲਾਰਾ ਬੋਲਦਾ, ਰਾਵਣ ਸਾਹਿਬ ਨੇ ਵੀ ਕਿਹਾ ਸੀ ਵੀ ਵਿੱਚ ਨਾ ਬੋਲੋ, ਤੇ ਜਦੋਂ ਕੋਈ ਬੋਲਦਾ, ਜਿਹੜੇ ਸਾਥੀ ਪ੍ਰਬੰਧਕ ਬੈਠੇ ਆ, ਦੇਖੋ ਆਪਾਂ ਆਪਣੇ ਸਤਿਕਾਰਯੋਗ ਆ, ਪਿਛਲੇ ਦਿਨੀ ਪ੍ਰਗਟ ਦਿਨ ਤੇ ਪੰਤਾਲੀ ਹਜ਼ਾਰ ਸੰਗਤ ਲੈ ਕੇ ਆਏ ਸੀ, ਜਿੱਥੇ ਪੂਰਾ ਮਰਿਆਦਾ ਦੇ ਵਿੱਚ ਸੰਗਤ ਨੇ ਜਾ ਕੇ ਮੱਥਾ ਟੇਕਿਆ ਸੀ, ਤੇ ਉਹ ਸ਼ਖਸੀਅਤ ਤੁਹਾਡੇ ਸਾਹਮਣੇ ਖੜੇ ਆ ਵਿਪਨ ਸੱਭਰਵਾਲ ਜੀ। ਸੱਤ ਸੌ ਚਾਰ ਬੱਸਾਂ ਅੱਜ ਲੈ ਕੇ ਆਏ, ਅੱਜ ਵੀ ਲੈ ਕੇ ਆਉਣਗੇ। ਉਹਨਾਂ ਦੀ ਗੱਲ ਧਿਆਨ ਦੇ ਨਾਲ ਸੁਣੋ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਜੀ ਕੀ ਜੈ। ਸਾਡੇ ਬਹੁਤ ਹੀ ਪੂਜਨੀਏ ਦਸ਼ਰਥ ਰਾਵਣ ਜੀ ਅਤੇ ਸੰਤ ਅਸ਼ੋਕ ਲੰਕੇਸ਼ ਜੀ, ਸਾਡੇ ਲੁਧਿਆਣੇ ਤੋਂ ਗਾਲ ਸਾਹਿਬ, ਬਰੈਡੀ ਸਾਹਿਬ, ਸਾਡੇ ਚੌਧਰੀ ਸਾਹਿਬ ਸ਼ੀਤਲ ਜੀ ਅਤੇ ਬਹੁਤ ਹੀ ਸਤਿਕਾਰਯੋਗ ਮੇਰਾ ਭਰਾ ਪਵਨ ਦਰਾਵੜ ਜੀ, ਸ਼ਸ਼ੀ ਗਿੱਲ ਜੀ, ਦਰਸ਼ਨ ਜੀ ਅਤੇ ਕਮਲ ਨਾਹਰ ਜੀ, ਲਵ ਮੱਟੂ ਜੀ, ਰਾਹੁਲ ਜੀ ਅਤੇ ਮੇਰੇ ਨਾਲ ਆਏ ਅਰਜੀਵ ਗੋਰਾ ਜੀ, ਕਪੂਰਥਲੇ ਤੋਂ ਅਮਨਦੀਪ ਸਹੋਤਾ ਜੀ ਅਤੇ ਲਵ ਆਦੀਵਾਸੀ ਜੀ ਅਤੇ ਬਹੁਤ ਵੱਡੀ ਗਿਣਤੀ 'ਚ ਅਲੱਗ-ਅਲੱਗ ਜ਼ਿਲ੍ਹਿਆਂ 'ਚੋਂ ਮੇਰੇ ਭੈਣ ਭਰਾ ਵੱਡੀ ਗਿਣਤੀ 'ਚ ਆਏ ਆ। ਨਾਮਾਂ ਦੀ ਤਫਤੀਸ਼ 'ਚ ਨਾ ਜਾਂਦੇ ਹੋਏ, ਕਿਉਂਕਿ ਸਾਰਿਆਂ ਦਾ ਨਾਮ ਮੈਂ ਬਾਈ ਨੇਮ ਜਾਣਦਾ ਵਾਂ, ਸਾਰੇ ਮੇਰੇ ਸਤਿਕਾਰਯੋਗ ਆ ਮੇਰੇ ਭਰਾ ਤੇ ਵੱਡੀ ਗਿਣਤੀ 'ਚ ਮਾਤਾਵਾਂ ਭੈਣਾਂ।
ਪਤਾ ਨਹੀਂ ਕਿੱਥੇ ਗਿਆ। ਜਾਂ ਬੁਲਾ ਕੇ ਲਿਆ ਬਾਈ ਕਿੱਥੇ ਪਤਾ ਨਹੀਂ ਕਿੱਥੇ ਗਿਆ ਜੀ।
ਵਿਸ਼ਾ ਸਾਰੇ ਹਰਿਆਣੇ ਤੋਂ ਵੀ ਸੰਤ ਆਏ ਆ, ਉਹਨਾਂ ਦਾ ਵੀ ਪੂਜਨੀय ਧੰਨਵਾਦ ਕਰਦਾ।
ਲੈ ਸ਼ਸ਼ੀ ਨੂੰ ਲੈ
ਨਾਵਾਂ ਦੀ ਤਫਤੀਸ਼ 'ਚ ਨਾ ਜਾਂਦੇ ਹੋਏ, ਕਿਉਂਕਿ ਬੇਸਿਕਲੀ ਗੱਲ ਜਿਹੜੀ ਆ ਮੁੱਦਾ ਤੀਰਥ ਨੂੰ ਲੈ ਕੇ ਆ, ਜਿਹੜਾ ਸਾਡਾ ਆਸਥਾ ਦਾ ਕੇਂਦਰ ਹੈ, ਜਿੱਥੇ ਹਰ ਸਾਲ ਸੰਤ ਸਮਾਜ ਦੀ ਅਗਵਾਈ ਹੇਠ ਬਹੁਤ ਵੱਡੇ ਪੱਧਰ ਤੇ, ਪਵਨ ਜੀ ਨੂੰ ਪਤਾ, ਸਾਰੇ ਅੰਮ੍ਰਿਤਸਰ ਜਿੰਨੇ ਮੇਰੇ ਅਹੁਦੇਦਾਰ ਸਾਹਿਬਾਨ, ਜਿਨ੍ਹਾਂ ਦਾ ਨਾਂ ਨਹੀਂ ਲਿੱਤਾ, ਮੈਂ ਜੈਕਾਰੇ 'ਚ ਨਾਂ ਲੈਤਾ ਉਹਨਾਂ, ਉਹਨਾਂ ਸਾਰਿਆਂ ਨੂੰ ਪਤਾ ਕਿ ਜਿੱਦਾਂ ਸੰਤ ਅਸ਼ੋਕ ਲੰਕੇਸ਼ ਜੀ ਨੇ ਦੱਸਿਆ, ਅੱਠ ਸੌ ਤੇਰਾਂ ਬੱਸਾਂ ਇਸ ਸਾਲ ਲੈ ਕੇ ਆਇਆ ਸੀਗਾ।
ਸ਼ਸ਼ੀ ਨੂੰ ਲੈ
ਪਿੱਛੇ ਆਪਣਾ ਸਤਾਈਵੀਂ ਤਰੀਕ ਸੀਗੀ, ਸਤਾਈ ਤਰੀਕ ਸੀਗੀ ਨੌਵੇਂ ਮਹੀਨੇ ਦੀ ਸਤਾਈ, ਤੇਰਾਂ ਬੱਸਾਂ ਲੈ ਕੇ ਆਇਆ।
ਵਿੱਚ ਕੋਈ ਮਾੜੇ ਲਫ਼ਜ਼ ਨਾ ਬੋਲੇ, ਲਾਈਵ ਚੱਲਦਾ ਪਿਆ।
ਸਾਡੀ ਜਿਹੜੀ ਸੋਚ ਹੈ ਤੀਰਥ ਨਾਲ, ਜੇ ਇਹੋ ਜਿਹੀਆਂ ਟਿੱਪਣੀਆਂ, ਇਹੋ ਜਿਹੇ ਗਲਤ ਬੰਦੇ ਤੀਰਥ ਤੇ ਕਰਨਗੇ, ਬਹੁਤ ਮਾੜੀ ਗੱਲ ਔਰ ਬਹੁਤ ਚਰਚ ਚੱਲ ਗਏ ਸੀ। ਤੀਰਥ ਯਾਤਰਾ ਜਦੋਂ ਦੀ ਸ਼ੁਰੂ ਕੀਤੀ ਆ, ਬਹੁਤ ਸਾਰੇ ਪਰਿਵਾਰ ਪ੍ਰਭੂ ਜੀ
ਹਾਂਜੀ, ਕੀ ਨਾਮ ਜੀ ਤੇ ਕੀ ਕਹਿਣਾ?
ਜੈ ਵਾਲਮੀਕੀ ਜੀ, ਮੈਂ ਸ਼ਕਤੀ ਕਲਿਆਣ ਸਮਾਜ ਦਾ ਸੇਵਾਦਾਰ ਕਿ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਜੋ ਓਮ ਪ੍ਰਕਾਸ਼ ਗੱਬਰ ਦੇ ਵੱਲੋਂ ਔਰ ਉਹਦੇ ਸਾਥੀਆਂ ਦੇ ਵੱਲੋਂ ਜੋ ਗੁੰਡਾਗਰਦੀ ਕੀਤੀ ਗਈ ਆ, ਪੂਰੇ ਦੇਸ਼ ਦੇ ਵਾਲਮੀਕੀ ਸਮਾਜ ਦੇ ਲਈ ਇੱਕ ਨਿੰਦਣੀ ਔਰ ਸ਼ਰਮਨਾਕ ਘਟਨਾ ਵਾ ਕਿ ਅਗਰ ਕਿਸੇ ਵੀ ਧਾਰਮਿਕ ਸਥਾਨ ਦੇ ਉੱਤੇ ਜਿਹੜਾ ਵਾ ਝੰਡਾ ਲਗਾਉਣਾ ਹੋਵੇ ਤੇ ਉਹਦੇ ਸੰਤ ਮਹਾਂਪੁਰਖ ਇੱਕਮਤ ਹੋ ਕੇ ਝੰਡਾ ਲਗਾਇਆ ਜਾਂਦੇ ਨੇ।
ਵਾਪਸ ਲੈ ਕੇ ਆਇਆ ਮੈਂ। ਸਾਡੇ ਤੇ ਮੈਂ ਸਮਝਦਾ ਜਿਹੜੇ ਪਰਿਵਾਰ ਹਜੇ ਵਾਪਸ ਲਿਆਉਣ ਵਾਲੇ ਪਏ, ਉਹਨਾਂ ਦੀ ਮਰਿਆਦਾ ਜਿਹੜੀ ਆ, ਆਸਥਾ ਜਿਹੜੀ ਆ, ਉਹ ਸਾਡੇ ਵੱਲ ਨੂੰ ਨਹੀਂ ਆਊਗੀ, ਉਹ ਦੁਬਾਰਾ ਵਾਪਸ ਨਹੀਂ ਆਉਂਦੇ, ਵਾਪਸ ਚਲੇ ਜਾਣ।
ਤੇ ਜਿਹੜਾ ਓਮ ਪ੍ਰਕਾਸ਼ ਗੱਬਰ ਆ, ਉਹਨੇ ਕੁਝ ਗੁੰਡੇ ਬੁਲਾਏ ਉੱਥੇ, ਗੈਂਗਸਟਰ ਬੁਲਾਏ, ਕੁਝ ਬਾਬੇ ਬੁਲਾਏ, ਉਹ ਬਾਬੇ ਬੁਲਾਏ ਜਿਨ੍ਹਾਂ ਨੇ ਅੰਦਰ ਹਥਿਆਰਾਂ ਨਾਲ, ਗੰਡਾਸੀਆਂ ਦੇ ਨਾਲ ਆ ਜਿਹੜੇ ਉਹ ਝੰਡੇ ਲਗਾਏ, ਉਹ ਲਲਕਾਰੇ ਮਾਰੇ ਅੰਦਰ।
ਇਹ ਲੜਾਈ ਆਪਾਂ ਸਾਰਿਆਂ ਇਕੱਠੇ ਖੜ ਕੇ ਲੜਨ ਦੀ ਲੋੜ। ਅੱਜ ਇੱਥੇ ਫੈਸਲਾ ਹੋਣਾ ਚਾਹੀਦਾ ਕਿ ਲੜਾਈ ਆਪਾਂ ਕਿਸ ਢੰਗ ਦੀ ਲੜਨੀ ਹੈ।
ਸੋਸ਼ਲ ਮੀਡੀਆ ਦੇ ਉੱਤੇ ਵੀ ਚੱਲ ਰਿਹਾ ਵਾ, ਪਰ ਇਹ ਜੋ ਕੁਝ ਵੀ ਹੋ ਰਿਹਾ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਕਰਾ ਰਹੀ ਹੈ ਜੀ।
ਜਿੱਦਾਂ ਦੀ ਉਹ ਲੜਾਈ ਚਾਹੁੰਦੇ ਆ, ਆਪਾਂ ਉੱਦਾਂ ਦੀ ਲੜਾਈ ਲੜਨ ਨੂੰ ਤਿਆਰ ਵੀ ਆ ਔਰ ਲੜਾਂਗੇ ਵੀ।
ਕਿ ਜਿਹੜੇ ਭਗਵੰਤ ਸਿੰਘ ਜੀ ਮਾਨ ਆ, ਉਹ ਵਾਲਮੀਕੀ ਸਮਾਜ ਨੂੰ ਲੈ ਕੇ, ਉਹਨਾਂ ਦੇ ਕੰਮਾਂ ਨੂੰ ਲੈ ਕੇ ਜਿਹੜੇ ਭਗਵੰਤ ਸਿੰਘ ਮਾਨ ਆ, ਉਹ ਸਿੰਸੀਅਰ ਨਹੀਂ ਹੈਗੇ, ਕਿਉਂਕਿ ਉਹ ਚੁਟਕਲੇ ਸੁਣਾ ਰਹੇ ਆਏ ਰੋਜ਼ ਜਿਹੜੇ ਆ, ਉਹ ਚੁਟਕਲੇ ਸੁਣਾਉਂਦੇ ਆ ਭਗਵੰਤ ਸਿੰਘ ਜੀ ਮਾਨ।
ਜਿੱਦਾਂ ਦੀ ਮੈਂ ਦੱਸਿਆ, ਜਿੱਦਾਂ ਦੀ ਉਹ ਕਿਉਂਕਿ ਲੜਾਈ ਦਾ ਜੋ ਉਹਨਾਂ ਨੇ ਅਕੀਦਾ ਸਤਾਈ, ਮਹਾਰਾਜ ਦੀ ਪ੍ਰਤਿਮਾ ਬੇਅਦਬੀ ਕੀਤੀ ਆ, ਇਹ ਬਹੁਤ ਮਾੜੀ ਗੱਲ ਹੋਈ।
ਜਿਹੜੇ ਸੰਤ ਸਮਾਜ ਆਏ ਸੀ, ਅ, ਮਰਿਆਦਾ ਦੇ ਅਨੁਸਾਰ ਹੀ ਜਿਹੜਾ ਨਿਸ਼ਾਨ ਸਾਹਿਬ ਚੜਾਇਆ ਗਿਆ ਸੀ, ਕੀ ਮਸਲਾ ਕੀ ਇਸ ਮੇਨ ਤੋਂ?
ਝੰਡਾ ਲਗਾਤਾ ਤੁਹਾਨੂੰ ਨਜ਼ਰ ਬੰਦ
ਜੇ ਉਹਨਾਂ ਨੇ ਮਰਿਆਦਾ ਨਾਲ ਝੰਡਾ ਚੜਾਇਆ ਵਾ ਤਾਂ ਸੋਸ਼ਲ ਮੀਡੀਆ ਤੇ ਵੇਖ ਹੀ ਰਹੇ ਆ, ਹਥਿਆਰ ਫੜੇ ਪਏ ਹੱਥਾਂ 'ਚ, ਡੰਡੇ ਫੜੇ ਪਏ ਹੱਥਾਂ 'ਚ, ਡੰਡੇ ਮਾਰ ਰਹੇ ਲੋਕਾਂ ਨੂੰ, ਲਲਕਾਰੇ ਮਾਰ ਰਹੇ ਆ।
ਪਿੱਛੋਂ ਮਹਾਰਾਜ ਦੀ ਮੂਰਤੀ ਦੀ ਪ੍ਰਤਿਮਾ ਦੇ ਕਿੱਦਾਂ ਉੱਪਰ ਦੀ ਬੇਅਦਬੀ
ਇਹ ਮਰਿਆਦਾ ਹੁੰਦੀ ਆ?
ਔਰ ਪ੍ਰਸ਼ਾਸਨ ਨੂੰ ਫੈਸਲਾ ਕਰਨਾ ਚਾਹੀਦਾ ਸੀ।
ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਔਰ ਪਵਿੱਤਰ ਸਰੂਪ ਦੇ ਉੱਤੇ ਲਾਲ ਰੰਗ ਦੀ ਪਗੜੀ ਬੰਨੀ ਜਾ ਰਹੀ ਆ, ਇਦਾਂ ਦਾ ਕਦੀ ਵੀ ਨਹੀਂ ਹੋਇਆ।
ਭਗਵੰਤ ਮਾਨ ਸ਼ਰਾਈਨ ਬੋਰਡ ਦਾ ਚੇਅਰਮੈਨ ਹੈ। ਮੈਂ ਇੱਕ ਚੀਜ਼ ਐਡ ਕਰਨਾ ਚਾਹੁੰਦਾ ਬਰੇਡੀ ਸਾਹਿਬ, ਬਲਾ ਪਾਰਟੀ ਦੇ ਨੁਮਾਇੰਦੇ ਇੱਥੇ ਬੈਠੇ, ਆਪਣੇ ਅਲੱਗ ਅਲੱਗ ਪਾਰਟੀਆਂ ਦੇ ਸਾਰੇ ਆਏ ਆ, ਪਰ ਇੱਥੇ ਆਪਣਾ ਆਸਥਾ ਦਾ ਕੇਂਦਰ ਹੈ।
ਬੀਜੇਪੀ ਅਕਾਲੀ ਦਲ ਦੀ ਸਰਕਾਰ ਨੇ ਪੰਜ ਸੌ ਕਰੋੜ ਰੁਪਇਆ ਲਗਾ ਕੇ ਉਸ ਮੰਦਿਰ ਦਾ ਨਿਰਮਾਣ ਕੀਤਾ ਸੀ ਔਰ ਇੱਕ ਇੱਕ ਚੀਜ਼ ਨੂੰ ਆਸਥਾ ਦੇ ਨਾਲ, ਸ਼ਰਧਾ ਦੇ ਨਾਲ ਉੱਥੇ ਮਨਾਇਆ ਗਿਆ ਸੀਗਾ।
ਆਪਾਂ ਪਾਰਟੀਆਂ ਸਾਈਡ ਤੇ ਰੱਖ ਕੇ ਆਪਾਂ ਨੂੰ ਭਗਵੰਤ ਮਾਨ ਨੇ ਜਿੱਥੇ ਜਿੱਥੇ ਜ਼ਿਲ੍ਹੇ ਦੇ ਵਿੱਚ ਜਦੋਂ ਡੀਸੀ ਨੂੰ ਮੰਗ ਪੱਤਰ ਦੇਣਾ, ਤਾਂ ਮੈਂ ਸਮਝਦਾ ਮੰਗ ਪੱਤਰ ਦੇ ਨਾਲ ਆਪਾਂ ਨੂੰ ਮੁੱਖ ਮੰਤਰੀ ਦਾ ਪੁਤਲਾ ਵੀ ਸਾੜਨਾ ਚਾਹੀਦਾ ਕਿ ਜਿਹਨੂੰ ਇਹ ਚੀਜ਼ਾਂ ਦਿਖਦੀਆਂ ਪਈਆਂ ਕਿ ਸਾਡੇ ਪਵਿੱਤਰ ਸਥਾਨ ਤੇ ਇੰਨੀ ਬੇਅਦਬੀ ਹੋਈ ਆ, ਤੇ ਸਾਨੂੰ ਹਜੇ ਵੀ ਧਰਨੇ ਲਾਉਣ ਦੀ ਲੋੜ ਪਵੇ, ਹਜੇ ਵੀ ਉਹਨੂੰ ਜਗਾਉਣ ਦੀ ਲੋੜ ਪਈ ਕਿ ਜਿਹੜਾ ਸਾਡੇ ਆਸਥਾ ਦੇ ਕੇਂਦਰ ਦਾ ਚੇਅਰਮੈਨ, ਉਹ ਚੇਅਰਮੈਨ ਹੋਣ ਦੇ ਕਾਬਿਲ ਉਹਨੂੰ ਸਾਡੇ ਧਰਨੇ ਦੇ ਉੱਤੇ ਇਹ ਡਿਸੀਜਨ ਲੈਣਾ ਚਾਹੀਦਾ।
ਪਰ ਕਦੀ ਭਗਵੰਤ ਮਾਨ ਦੀ ਸਰਕਾਰ ਜਿੱਦਣ ਦੀ ਆਈ ਆ ਪੰਜਾਬ ਦੇ ਵਿੱਚ, ਉਹਦਾ ਹੀ ਨੁਮਾਇੰਦਾ ਵਾ ਓਮ ਪ੍ਰਕਾਸ਼ ਗੱਬਰ, ਜਿਹੜਾ ਆਏ ਦਿਨ ਕਦੀ ਉੱਥੇ ਪਗੜੀਆਂ ਬਣਾਉਂਦਾ ਵਾ, ਗੁੰਡਾਗਰਦੀ ਕਰਾਂਦਾ ਵਾ। ਉਹ ਇਹ ਚਾਹ ਰਿਹਾ ਜਿੱਦਾਂ ਉਹਦਾ ਧੂਣਾ ਸਾਹਿਬ ਦੇ ਉੱਤੇ ਕਬਜ਼ਾ ਵਾ, ਜਿੰਨਾ ਚੜਾਵਾ ਚੜਦਾ ਧੂਣਾ ਸਾਹਿਬ ਦੇ ਉੱਤੇ, ਦੱਸੇ ਅੱਜ ਤੱਕ ਸਮਾਜ ਨੂੰ ਹਿਸਾਬ ਦੇਣ, ਕਿੱਥੇ ਗਿਆ ਸਾਰਾ ਪੈਸਾ, ਕਿੱਥੇ ਗਿਆ ਪੈਸਾ? ਲਗਜ਼ਰੀ ਗੱਡੀਆਂ ਲੈ ਰਿਹਾ ਵਾ, ਕੋਠੀਆਂ ਲੈ ਰਿਹਾ, ਪ੍ਰੋਪਰਟੀਆਂ ਬਣਾ ਰਿਹਾ ਵਾ। ਜਿਹੜਾ ਕਿਸੇ ਰਾਜਨੀਤਿਕ ਪਾਰਟੀ ਦਾ ਨਹੀਂ ਹੋਇਆ, ਸਮਾਜ ਦਾ ਨਹੀਂ ਹੋਇਆ, ਆਪਣੇ ਪਰਿਵਾਰ ਦਾ ਨਹੀਂ ਹੋਇਆ, ਤੇ ਉਹ ਓਮ ਪ੍ਰਕਾਸ਼ ਗੱਬਰ ਅੱਗ ਲਾਉਣ ਦੀ ਗੱਲ ਕਰ ਰਿਹਾ ਵਾ।
ਜਿਹੜੇ ਜਿਹੜੇ ਸ਼ਰਾਰਤੀ ਅਨਸਰ ਜਿਨ੍ਹਾਂ ਜਿਨ੍ਹਾਂ ਦੇ ਹੱਥਾਂ ਹਥਿਆਰ ਨਿੱਕਰਾਂ ਪਾ ਕੇ ਜਦੋਂ ਪਰਮਾਤਮਾ ਦੇ ਤੀਰਥ ਸਥਾਨ ਐਂਟਰ ਹੋਏ ਆ, ਉਹਨੂੰ ਉਸੇ ਟਾਈਮ ਵੀਡੀਓਗ੍ਰਾਫੀ ਦੇਖ ਕੇ, ਇਹ ਨਹੀਂ ਕਿ ਕੋਈ ਵੀਡੀਓਗ੍ਰਾਫੀ ਪਹੁੰਚੀ ਨਹੀਂ, ਕੱਲੀ ਕੱਲੀ ਚੀਜ਼
ਜਦੋਂ ਨਿਸ਼ਾਨ ਸਾਹਿਬ ਚੜਾਉਣਾ, ਇਸ ਤੋਂ ਪਹਿਲੇ ਤੁ- ਤੁਹਾਡੇ ਵੀ ਕੁਝ ਅ, ਅਧਿਕਾਰੀ ਉੱਥੇ ਗਏ ਸੀ, ਮੀਟਿੰਗ ਹੋਣੀ ਸੀ ਤੁਹਾਡੀ ਪਹਿਲੇ?
ਨਹੀਂ, ਬਿਲਕੁਲ ਇਦਾਂ ਦੀ ਕੋਈ ਗੱਲ ਨਹੀਂ ਕੀਤੀ ਗਈ।
ਲੜਾਈ, ਕਿਉਂਕਿ ਦੂਜੇ ਪਾਸੇ ਸਾਰਾ ਸਮਾਜ, ਸਾਰਾ ਪ੍ਰਚਾਰਕ ਬੈਠ ਕੇ ਇਸ ਮਸਲੇ ਨੂੰ ਹੱਲ ਕਰਨ ਵਾਸਤੇ ਬੈਠ ਕੇ ਗੱਲ ਕਰਨਾ ਚਾਹੁੰਦਾ ਸੀਗਾ, ਉਹ ਪੂਰਨ ਤੌਰ ਤੇ ਤਿਆਰ ਸੀਗਾ, ਤੇ ਫਿਰ ਇਹੋ ਜਿਹੀ
ਇਹ ਪੰਜਾਬ ਸਰਕਾਰ ਦੀ ਸ਼ਹਿ ਤੇ ਹੋਇਆ ਵਾ। ਇੱਕ ਲੁਧਿਆਣੇ ਤੋਂ ਅਸਿਸਟੈਂਟ ਕਮਿਸ਼ਨਰ ਵਾ ਅਸ਼ਵਨੀ ਸਹੋਤਾ, ਉਹਦੀ ਸੀਐਮ ਸਾਹਿਬ ਨੇ ਡਿਊਟੀ ਲਗਾਈ ਸੀ ਦੇਵ ਸਿੰਘ ਅਸੁਰ ਦੀ, ਅਦਵੈਤੀ ਦੀ, ਔਰ ਉਹਦੇ ਨਾਲ ਦੇਵ ਅਸਿਸਟੈਂਟ ਕਮਿਸ਼ਨਰ ਕਾਰਪੋਰੇਸ਼ਨ ਲੁਧਿਆਣੇ ਤੋਂ, ਉਹਨੇ ਆ ਕੇ ਗੁੰਡਾਗਰਦੀ ਦਿਖਾਈ ਉੱਥੇ।
ਕਰਨ ਲਈ ਆਪਾਂ ਨੂੰ ਹਰ ਚੀਜ਼ ਔਰ ਮੁੱਖ ਮੰਤਰੀ ਦਾ ਪੁਤਲਾ ਵੀ, ਔਰ ਜਿਹੜਾ ਟਾਈਮ ਆਪਾਂ ਬਾਹਰ ਰਹਿਣਾ,
ਉਹਦੀ ਸੀਐਮ ਨੇ ਡਿਊਟੀ ਲਾਈ ਸੀ ਭਗਵੰਤ ਸਿੰਘ ਜੀ ਮਾਨ ਨੇ ਕਿ ਹਰ ਹਾਲਤ ਵਿੱਚ ਤੁਸੀਂ ਜੋ ਤੁਹਾਡਾ ਦਿਲ ਕਰਦਾ ਤੁਸੀਂ ਕਰੋ।
ਬਚਨ ਜੀ ਨੇ ਕਿਹਾ ਕਿ ਅੱਜ ਵੀ ਲੈ ਕੇ ਆਉਣਾ ਚਾਹੀਦੀ, ਉਹ ਚੀਜ਼ਾਂ ਵਿੱਚ ਵੀ ਰੋਕ।
ਧੱਜੀਆਂ ਉਡਾਈਆਂ ਗਈਆਂ ਸਾਡੇ ਧਰਮ ਦੀਆਂ। ਇੱਕ ਬਰਗਾਰੀ ਕਾਂਡ ਹੋਇਆ, ਉਹਦੇ ਵੀ ਦੋਸ਼ੀਆਂ ਨੂੰ ਸਜ਼ਾ ਮਿਲੀ ਆ, ਸੋਸ਼ਲ ਮੀਡੀਆ ਦੇ ਉੱਤੇ ਆ।
ਮੈਂ ਬਰਾੜ ਸਾਹਿਬ ਜਦੋਂ ਆਪਾਂ ਸਤਾਈ ਤਰੀਕ ਨੂੰ ਜਦੋਂ ਆਪਾਂ ਸਪੀਕਰ ਤੇ ਬੈਠਣਾ ਸੀ, ਮੈਂ ਕਿਹਾ ਉਦੋਂ
ਕਿਉਂ ਭਗਵੰਤ ਸਿੰਘ ਜੀ ਮਾਨ ਜੀ ਓਮ ਪ੍ਰਕਾਸ਼ ਗੱਬਰ ਦੇ ਉੱਤੇ, ਉਹਦੇ ਸਾਥੀਆਂ ਦੇ ਉੱਤੇ ਕਿਉਂ ਨਹੀਂ ਪਰਚਾ ਦਰਜ ਕਰਦੇ ਪਏ ਆ?
ਇੰਨਾ ਫਾਦਰ ਸਾਹਿਬ ਮੇਰੇ ਢਿੱਲੇ, ਮੈਂ ਦੱਸਿਆ ਇਹਨਾਂ ਨੂੰ, ਔਰ ਸੀਰੀਅਸ ਆ, ਪਰ ਫੇਰ ਵੀ ਮੈਂ ਟਾਈਮ ਕੱਢ ਕੇ ਆਇਆ।
ਕੀ ਲੱਗਦਾ ਕਿ ਜਿਹੜੇ ਆਪਣੇ ਭਾਈਚਾਰਾ ਉਹਦੇ ਵਿੱਚ ਫੁੱਟ ਪੈ ਗਈ ਆ, ਵੱਖੋ ਵੱਖ
ਦੇਖੋ ਜੀ, ਦੋ ਚਾਰ ਬਾਬਿਆਂ ਨੇ ਇਕੱਲੇ ਜਾ ਕੇ ਜਿਹੜਾ ਝੰਡਾ ਲਾ ਕੇ ਉੱਥੇ ਵਿਵਾਦ ਜਿਹੜਾ ਵਾ ਉਹ ਸ਼ੁਰੂ ਕੀਤਾ ਵਾ, ਪਰ ਜੋ ਵੀ ਹੋਇਆ ਨਿੰਦਣੀ ਹੋਇਆ ਵਾ। ਅੱਜ ਸਾਡੇ ਜਿੰਨੇ ਵੀ ਧਾਰਮਿਕ ਸੰਗਠਨ ਉਹ ਇਕੱਠੇ ਹੋਏ ਆ। ਆਪਾਂ ਇਹੀ ਬੇਨਤੀ ਕਰਦੇ ਕਿ ਅਸੀਂ ਪੰਜਾਬ ਬੰਦ ਦੀ ਕਾਲ ਦੇਵਾਂਗੇ, ਪੰਜਾਬ ਤੋਂ ਬੰਦ ਤੋਂ ਬਾਅਦ ਅਸੀਂ ਭਾਰਤ ਬੰਦ ਦੀ ਕਾਲ ਦੇਵਾਂਗੇ।
ਸਰਕਾਰ ਤੋਂ ਨਹੀਂ ਲੈਂਦਾ, ਆਪਣੇ ਕੋਲੋਂ ਆਪਣੇ ਭੈਣ ਭਰਾਵਾਂ ਦੇ
ਇਹ ਪੰਜ ਤੋਂ ਛੇ ਵਜੇ ਤੱਕ ਚੱਲੇਗਾ ਜੀ ਪ੍ਰਦਰਸ਼ਨ ਜੀ।
ਤੇਰਾਂ ਬੱਸਾਂ ਲੈ ਕੇ ਆਉਣੀਆਂ, ਆਪਣੇ ਆਪ ਤੋਂ ਵੱਡੀ ਗੱਲ।
ਤੁਹਾਡੇ ਕੋਲ ਉੱਚ ਅਧਿਕਾਰੀ ਪਹੁੰਚਿਆ ਕੋਈ?
ਨਹੀਂ, ਕੋਈ ਵੀ ਨਹੀਂ ਪਹੁੰਚਿਆ ਜੀ। ਅਸੀਂ ਪਹਿਲਾਂ ਵੀ ਇਹ ਅੰਮ੍ਰਿਤਸਰ ਦੇ ਸੀਪੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਕਿਹਾ ਸੀਗਾ ਕਿ ਜਿਹੜਾ ਓਮ ਪ੍ਰਕਾਸ਼ ਗੱਬਰ ਆ, ਇਹ ਵਾਲਮੀਕੀ ਤੀਰਥ ਦੀ ਪਵਿੱਤਰਤਾ ਨੂੰ ਲੈ ਕੇ ਮਾਹੌਲ ਜਿਹੜਾ ਖਰਾਬ ਕਰਦਾ ਪਿਆ, ਪਰ ਪ੍ਰਸ਼ਾਸਨ ਨੇ ਜਿਹੜੀ ਕੋਈ ਸੁਣਵਾਈ ਨਹੀਂ ਕੀਤੀ।
ਜਿਹੜੇ ਅੰਮ੍ਰਿਤਸਰ ਦੇ ਮੇਰੇ ਵੀਰ ਬੈਠੇ ਆ,
ਅਗਰ ਸਾਡੀ ਨਹੀਂ ਸੁਣਵਾਈ ਕੀਤੀ ਤੇ ਉੱਥੇ ਜਿਹੜੀ ਬੇਅਦਬੀ ਹੋਈ ਆ, ਪੰਜਾਬ ਦੀ ਸਰਕਾਰ ਜ਼ਿੰਮੇਵਾਰ ਆ।
ਬੱਸਾਂ ਵੀ ਆਉਣਗੀਆਂ, ਗੱਡੀਆਂ ਵੀ ਆਉਣਗੀਆਂ, ਔਰ ਜਿਸ ਢੰਗ ਦੀ ਲੜਾਈ ਲੜਨ ਨੂੰ ਆਹ ਸਾਡਾ ਸੰਤ ਸਮਾਜ ਬੈਠਾ ਭੈਣ ਭਰਾ
ਦੇਖੋ ਜੀ, ਇੱਕ ਚੋਰੀ ਉ- ਉੱਤੋਂ ਸੀਨਾ ਚੋਰੀ।
ਲੜਾਈ ਲੜਨ ਨੂੰ ਆਪਾਂ
ਦੇਖੋ, ਜਿਹੜੇ ਜਿਹੜੇ ਬੰਦਿਆਂ ਨੇ, ਰਾਤੀ ਵੀ ਮੈਂ ਵੇਖ ਰਿਹਾ ਸੀਗਾ, ਬੜਾ ਕੁਝ ਬੋਲਦੇ ਪਏ ਨੇ, ਉਹਦੇ ਵਿੱਚ ਉਹ ਲੋ- ਲੋਕ ਨੇ ਜਿਹੜੇ ਗੈਂਗਸਟਰਾਂ ਦੇ ਨਾਲ, ਗੁੰਡਿਆਂ ਦੇ ਨਾਲ ਲਿੰਕ ਨੇ ਜਿਨ੍ਹਾਂ ਲੋਕਾਂ ਦੇ।
ਆਪਣੇ ਲੈਵਲ
ਸਾਡੇ ਵੀ ਫੋਨ ਟੈਪ ਕਰਾ ਲਓ, ਉਹਨਾਂ ਦੇ ਵੀ ਕਰਾ ਲਓ, ਪਰ ਉਹਨਾਂ ਨੇ ਕਿਸੇ ਦੇ ਸ਼ਹਿ ਦੇ ਉੱਤੇ ਗੁੰਡਾਗਰਦੀ ਕੀਤੀ ਆ, ਜਿਹੜੀ ਸ਼ਰੇਆਮ ਕੀਤੀ ਆ, ਉਹਨਾਂ ਸਾਰਿਆਂ ਦੇ ਉੱਤੇ ਜਿਹੜਾ ਵਾ ਉਹ ਪਰਚਾ ਦਰਜ ਹੋਣਾ ਚਾਹੀਦਾ ਜੀ।
ਨਾ ਵੀ ਪਾਇਆ। ਮੈਂ ਤਾਂ ਇਹ ਵੀ ਚੀਜ਼ ਆ ਪਿੱਛੇ ਜੇ ਮੈਂ ਗਿਆ ਸੀਗਾ,
ਦੇਖੋ ਜੀ, ਹਮੇਸ਼ਾ ਗੱਬਰ ਦੀ ਔਰ ਗੱਬਰ ਦੀ ਜਿਹੜੀ ਲੋਟੂ ਟੋਲੀ ਆ, ਉਹਦੀ ਹਮੇਸ਼ਾ ਇਹੀ ਚਾਲ ਰਹੀ ਆ, ਜਿਹੜੇ ਆਏ ਦਿਨ ਲੋਕਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਾਂਦਾ ਵਾ, ਪੈਸੇ ਲੈਂਦਾ ਵਾ। ਸ਼ਹਿਰ ਦੇ ਵਿੱਚ ਜਿੰਨੀਆਂ ਵਾਲਮੀਕੀ ਸਮਾਜ ਦੀਆਂ ਜਥੇਬੰਦੀਆਂ ਵਾ, ਉਹ ਸਾਰੀਆਂ ਅਨੁਸ਼ਾਸਨ 'ਚ ਚੱਲਦੀਆਂ। ਸਿਰਫ ਤੇ ਸਿਰਫ ਓਮ ਪ੍ਰਕਾਸ਼ ਗੱਬਰ ਔਰ ਉਹਦੇ ਦੋ ਚਾਰ ਜਿਹੜੇ ਸਾਥੀ ਆ, ਉਹ ਹਮੇਸ਼ਾ ਹੀ ਜਿਹੜਾ ਸ਼ਹਿਰ ਦਾ ਮਾਹੌਲ ਖਰਾਬ ਕਰਦੇ ਆ ਜੀ।
ਮੀਟਿੰਗ ਹੋਣਾ ਚਾਹੀਦੀ, ਉਹਨਾਂ ਤੱਕ
ਲਾਸਟ ਇਹੀ ਆ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਝੰਡਾ ਲੱਥਣਾ ਚਾਹੀਦਾ। ਜੇ ਇਹ ਨਹੀਂ ਹੋਇਆ ਇਹ ਕੁਛ, ਤੇ ਫਿਰ ਅਸੀਂ ਪੰਜਾਬ ਬੰਦ ਦੀ ਕਾਲ ਦੇਵਾਂਗੇ ਜੀ।
ਪੱਧਰ ਤੇ ਇੱਕ ਇੱਕ ਵਾਰੀ ਜਾ ਕੇ ਉਹਨਾਂ ਨਾਲ ਮੀਟਿੰਗ ਕਰੋ, ਫਿਰ ਆਪਾਂ ਇਹ ਲੜਾਈ ਜਿਹੜੀ ਆ ਬਹੁਤ ਵਧੀਆ ਢੰਗ ਨਾਲ ਲੜ ਸਕਦੇ ਆ। ਬਾਹਰੋਂ ਤਾਂ ਸਾਰੇ ਜ਼ਿਲ੍ਹੇ ਆ ਜਾਣੇ ਆ, ਪਰ ਜਿੱਥੇ ਲੜਾਈ ਲੱਗਣੀ ਆ ਉੱਥੋਂ ਦੇ ਵੀ ਭੈਣ ਭਰਾ ਸਾਰੇ ਆ ਨਿਕਲਣੇ। ਇਸੇ ਚੀਜ਼ ਦਾ ਉਹ ਫਾਇਦਾ ਚੁੱਕਦੇ ਆ ਕਿ ਅੰਮ੍ਰਿਤਸਰ ਦੇ ਤਾਂ ਜਿਹੜੇ ਵਿਅਕਤੀ ਜਿਹੜੇ ਮੋਹਤਬਰ ਭੈਣ ਭਰਾ ਹੈਗੇ ਆ ਉਹ ਵਿੱਚ ਨਹੀਂ ਹੈਗੇ, ਪਰ ਤੁਸੀਂ ਹੈਗੇ, ਤੁਸੀਂ ਹੈਗੇ, ਉਹ ਵੀ ਹੈਗੇ, ਪਰ ਉਹ ਵੀ ਬਾਹਰ ਨਿਕਲਣੇ ਚਾਹੀਦੇ ਆ। ਸਾਨੂੰ ਤੁਸੀਂ ਜਿੱਦਾਂ ਦੀ ਡਿਊਟੀ ਰਾਵਣ ਸਾਹਿਬ ਸ਼ੋਗਨ ਕਹੇ ਕਿ ਜਿੱਦਾਂ ਦੀ ਡਿਊਟੀ
ਇਹ ਤੁਹਾਨੂੰ ਭੰਡਾਰੀ ਪੁਲ ਤੋਂ ਜਿਹੜੀਆਂ ਤਸਵੀਰਾਂ ਅਸੀਂ ਸਾਂਝੀਆਂ ਕਰਦੇ ਆ, ਇੱਥੇ ਤੁਸੀਂ ਦੇਖ ਸਕਦੇ ਹੋ ਧਰਨਾ ਜਿਹੜਾ ਇੱਥੇ ਲੱਗਾ, ਪਰ ਇਨਸਾਫ ਮਿਲਣਾ ਨਹੀਂ ਮਿਲਣਾ ਉਹ ਬਾਅਦ ਦੀਆਂ ਗੱਲਾਂ ਨੇ।
ਆਪਣੇ ਰਿਸ਼ਤੇਦਾਰ ਵੀ ਆਪਣੇ ਘਰ ਦੇ ਵੀ ਲੈ ਕੇ ਆਵਾਂਗੇ। ਲੱਗਣਾ ਪਿਆ
ਪਰ ਕਿਤੇ ਨਾ ਕਿਤੇ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੁੰਦਾ ਵੀ ਉਹ ਇਕੱਠ ਨਹੀਂ ਨਜ਼ਰ ਆ ਰਿਹਾ, ਇੰਨਾ ਇਕੱਠ ਨਹੀਂ ਹੈਗਾ ਜਿੰਨਾ ਹੋਣਾ ਚਾਹੀਦਾ ਸੀ।
ਇੱਥੇ ਹੁਣ ਜਿੰਨੇ ਜਾਈਏ, ਸਭ ਨੂੰ ਪਤਾ
ਇੱਥੇ ਸ਼ਿਵ ਦਰਸ਼ਨ ਜੀ ਜਿਹੜੇ ਉਹ ਵੀ ਪਹੁੰਚ ਚੁੱਕੇ ਨੇ।
ਗਲਤ ਹੋਇਆ ਵਾ, ਆਪਣਾ ਆਪਣਾ ਵਿਚਾਰ ਜਿਹੜਾ ਵਾ ਕੀ ਕਰਨਾ ਚਾਹੀਦਾ, ਕਿੱਦਾਂ ਕਰਨਾ ਚਾਹੀਦਾ, ਕਿਹੜੇ
ਖਰਾਬ ਵੀ ਹੋ ਸਕਦਾ।
ਨਹੀਂ ਹੈਗਾ।
ਆਉਣਗੇ ਫਿਰ ਐਂਦੇ ਜਿਹੜੇ ਲੋਕਾਂ ਨੂੰ, ਵਾਲਮੀਕੀ ਸਮਾਜ ਨੂੰ, ਇਹਨਾਂ ਨੂੰ ਸਾਹਮਣਾ ਜਿਹੜਾ ਉਹ ਔਖਾ ਹੋਊ।
ਆਪਣੇ ਆਪਣੇ ਪੱਧਰ ਤੇ
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਜਿਹੜਾ
ਜੈ ਵਾਲਮੀਕੀ। ਦੇਖੋ, ਇਹ ਧਰਨਾ ਇਸ ਕਰਕੇ ਲਾਇਆ ਗਿਆ ਕਿ ਜਿਹੜਾ ਸਤਾਈ ਤਰੀਕ ਨੂੰ ਪਾਵਨ ਵਾਲਮੀਕੀ ਤੀਰਥ ਦੇ ਉੱਤੇ ਜਿਹੜੀ ਬੜੀ ਵੱਡੀ ਬੇਅਦਬੀ ਜਿਹੜੀ ਹੋਈ ਆ, ਵੀ ਜਿਹੜਾ ਝੰਡਾ ਸੀ ਜਿਹੜਾ ਉੱਥੇ ਲਾਲ ਰੰਗ ਦਾ ਚੜਾਇਆ ਗਿਆ, ਗੱਲ ਲਾਲ ਰੰਗ ਦੀ ਨਹੀਂ ਸੀ, ਗੱਲ ਕਿਸੇ ਵੀ ਝੰਡਾ, ਚਾਹੇ ਉਹ ਨੀਲਾ ਚੜ੍ਹਦਾ ਚਾਹੇ ਉਹ ਲਾਲ ਚੜ੍ਹਦਾ, ਪਰ ਅਸੀਂ ਚਾਹੁੰਦੇ ਸੀ ਵੀ ਪੂਰੇ ਵਾਲਮੀਕੀ ਸਮਾਜ ਦੀ ਸਹਿਮਤੀ ਨਾਲ ਝੰਡਾ ਚੜ੍ਹਦਾ। ਔਰ ਜਿਹੜਾ ਇਹ ਝੰਡਾ ਜਿਹੜਾ ਉੱਥੇ ਚੜਾਇਆ ਗਿਆ, ਉਹ ਪੂਰੀ ਗੁੰਡਾਗਰਦੀ ਨਾਲ ਚੜਾਇਆ ਗਿਆ। ਤੁਸੀਂ ਉੱਥੇ ਦੇਖਿਆ ਕਿ ਲੋਕ ਅੰਦਰ ਹਥਿਆਰ ਲੈ ਕੇ ਵੀ ਗਏ ਨੇ, ਲੇਕਿਨ ਉਹ ਪੂਰਾ ਕੱਲਾ ਵਾਲਮੀਕੀ ਸਮਾਜ ਦਾ ਉਹ ਸਥਾਨ ਨਹੀਂ ਆ। ਪਰਮਾਤਮਾ ਵਾਲਮੀਕ ਮਹਾਰਾਜ ਨੇ ਜਿਨ੍ਹਾਂ ਨੇ ਰਮਾਇਣ ਲਿਖੀ ਆ, ਜਿਨ੍ਹਾਂ ਦੇ ਹਰ ਧਰਮ ਦੇ ਲੋਕ ਜਿਹੜੇ ਉਹਨਾਂ ਨੂੰ ਸਤਿਕਾਰ ਕਰਦੇ ਨੇ, ਔਰ ਜਿਹੜੀ ਇਹ ਵੱਡੀ ਠੇਸ ਜਿਹੜੀ ਇਹ ਸਾਡੇ ਵਾਲਮੀਕੀ ਸਮਾਜ ਨੂੰ ਪਹੁੰਚੀ ਆ ਕਿ ਜਿਹੜੀ ਉੱਥੇ ਬੇਅਦਬੀ ਹੋਈ ਆ। ਬਸ ਸਾਡੀ ਇਹੀ ਮੰਗ ਹੈ ਕਿ ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਉਹਨਾਂ ਦੇ ਉੱਤੇ ਜਿਹੜਾ ਇਹ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ, ਉਹਨਾਂ ਉੱਤੇ ਪਰਚਾ ਹੋਣਾ ਚਾਹੀਦਾ।
ਜੇ ਪਰਚਾ ਨਾ ਹੋਇਆ ਤੇ ਅਗਲਾ ਤੁਹਾਡਾ ਸਟੈਪ ਕੀ ਹੋਏਗਾ?
ਦੇਖੋ, ਇਹ ਅੱਜ ਸਿਰਫ ਜਿੰਨੇ ਵੀ ਇਹ ਸੰਗਠਨ ਸਾਰੇ ਆਏ ਨੇ, ਵੱਖ-ਵੱਖ ਜ਼ਿਲ੍ਹਿਆਂ ਚੋਂ, ਵੱਖ-ਵੱਖ ਸਟੇਟਾਂ ਤੋਂ ਆਏ ਨੇ, ਲੇਕਿਨ ਅੱਜ ਪੰਜ ਤੱਕ ਪੰਜ ਵਜੇ ਤੱਕ ਜਿਹੜਾ ਇਹ ਧਰਨਾ ਜਿਹੜਾ ਅਸੀਂ ਪੁਲ ਦੇ ਉੱਤੇ ਦਿੱਤਾ, ਅੰਮ੍ਰਿਤਸਰ ਭੰਡਾਰੀ ਪੁਲ ਦੇ ਉੱਤੇ, ਗਾਂਹ ਜਿਹੜੀ ਸਾਨੂੰ ਰਣਨੀਤੀ ਹੈ, ਜਿਹੜੇ ਸਾਡੇ ਸੰਤ ਮਹਾਂਪੁਰਸ਼ ਬੈਠੇ ਨੇ, ਉਹਨਾਂ ਨੇ ਇਹ ਵੀ ਗੱਲ ਕਹਿ ਦਿੱਤੀ ਆ ਕਿ ਜਿਹੜਾ ਅਗਲਾ ਨੈਕਸਟ ਪ੍ਰੋਗਰਾਮ ਹੋਏਗਾ ਉਹ ਸਾਡੀ ਪੰਜਾਬ ਦੀ ਪੰਜਾਬ ਬੰਦ ਦੀ ਕਾਲ ਹੋਏਗੀ। ਉਸ ਤੋਂ ਬਾਅਦ ਇੱਕ ਵਾਰ ਜਿਹੜਾ ਵੀ ਜਿੰਨੇ ਵੀ ਸੰਗਠਨ ਹੈ ਉਹ ਵਾਲਮੀਕ ਤੀਰਥ ਜਾ ਕੇ ਔਰ ਰਮਾਨ ਨਾਲ ਸ਼ਾਂਤੀਪੂਰਵਕ ਕੋਈ ਝੰਡਾ ਕੋਈ ਡੰਡਾ ਨਹੀਂ ਲੈ ਕੇ ਜਾਣਗੇ, ਔਰ ਜਿਹੜੀ ਇਹ ਉਹਨਾਂ ਨੇ ਬੇਅਦਬੀ ਕੀਤੀ ਆ ਉਹਦੇ ਸਮਾਨ ਦੇ ਉੱਤੇ ਜਾ ਕੇ ਉਹ ਪਾਠ ਪੂਜਾ ਵੀ ਕਰਨਗੇ, ਵੀ ਕਿਉਂਕਿ ਜਿਹੜੀ ਉੱਥੇ ਬਹੁਤ ਵੱਡੀ ਬੇਅਦਬੀ ਹੋਈ ਆ। ਮੈਂ ਇਹੀ ਗੱਲ ਕਹੂੰਗਾ ਵੀ ਇਹ ਜਿਹੜਾ ਝੰਡਾ ਜਿਹੜਾ ਸੀ ਨਾ, ਇਹ ਪੂਰੇ ਵਾਲਮੀਕੀ ਸਮਾਜ ਨੂੰ ਭਰੋਸੇ 'ਚ ਲੈ ਕੇ ਉਹ ਝੰਡਾ ਚੜ੍ਹਨਾ ਚਾਹੀਦਾ ਸੀ।
ਤੁਹਾਨੂੰ ਲੱਗਦਾ ਨਹੀਂ ਆ ਵੀ ਅੱਜ ਜੋ ਇਕੱਠ ਚਾਹੀਦਾ ਸੀ ਉਹ ਨਹੀਂ ਹੋ ਪਾਇਆ?
ਨਹੀਂ, ਦੇਖੋ, ਇਹ ਕੋਈ ਇਹ ਅਸੀਂ ਪੰਜ ਸੱਤ ਸੌ ਬੰਦੇ ਦਾ ਗਿਆ ਸੀ, ਉਹਨਾਂ ਕੁ ਹੈ, ਕਿਉਂਕਿ ਸਾਰੇ ਜਿਹੜੇ ਸੰਗਠਨ ਜਿਹੜੇ ਨਾ ਉਹ ਪੰਜ ਪੰਜ ਬੰਦੇ ਹੀ ਆਏ ਨੇ। ਜਿੱਦਾਂ ਇਹ ਬੜੇ ਬੜੇ ਵੱਡੇ ਸੰਗਠਨ ਨੇ ਸਾਡੇ ਸਮਾਜ ਦੇ, ਇਹ ਤੁਸੀਂ ਦੇਖਣਾ ਕਿ ਜਿੱਦਣ ਇਹ ਕੋਈ ਮੂਵਮੈਂਟ ਇਦਾਂ ਦੀ ਬਣੀ, ਜੇ ਕੋਈ ਪ੍ਰਸ਼ਾਸਨ ਨੇ ਪਰਚਾ ਨਾ ਕੀਤਾ, ਤੇ ਮੈਨੂੰ ਪੂਰੀ ਉਮੀਦ ਆ ਵੀ ਇੱਕ ਇੱਕ ਜ਼ਿਲ੍ਹਿਆਂ ਦੇ ਵਿੱਚੋਂ ਨਾ ਸੌ ਸੌ ਬੱਸ ਜਿਹੜੀ ਉਹ ਆਸ਼ਰਮ ਪਹੁੰਚੇਗੀ।
ਕੀ ਲੱਗਦਾ ਕਿ ਮਾੜਾ ਅਸਰ ਪੈਂਦਾ ਜਿਹੜੀਆਂ ਦੇਸ਼ ਵਿਦੇਸ਼ ਤੋਂ ਸੰਗਤਾਂ ਆਉਂਦੀਆਂ ਨੇ, ਪਵਿੱਤਰ ਜਗ੍ਹਾ ਅੰਮ੍ਰਿਤਸਰ ਦੀ, ਇਤਿਹਾਸਿਕ ਮੰਦਿਰ ਆ, ਕਿ ਲੱਗਦਾ ਕਿ ਮਾੜਾ ਇੱਦਾਂ ਨਹੀਂ ਹੋਣਾ ਚਾਹੀਦਾ ਜੀ?
ਦੇਖੋ, ਬਿਲਕੁਲ ਜੀ, ਇਹ ਵਾਲਮੀਕੀ ਸਮਾਜ ਦਾ ਇੱਕ ਮੱਕਾ ਵਾ, ਜਿੱਥੇ ਵੇਖੋ ਸਾਡੇ ਅੰਮ੍ਰਿਤਸਰ ਦੀ ਗੁਰੂ ਨਗਰੀ ਵਿੱਚ ਹਰਿਮੰਦਰ ਸਾਹਿਬ ਆ, ਦੁਰਗਿਆਣਾ ਮੰਦਿਰ ਆ, ਬਹੁਤ ਚੀਜ਼ਾਂ ਇੱਦਾਂ ਦੀਆਂ ਜਿੱਥੇ ਲੋਕ ਬਾਹਰੋਂ ਲੋਕ ਟੂਰਿਸਟ ਆਉਂਦੇ ਨੇ, ਔਰ ਜਿਨ੍ਹਾਂ ਨੂੰ ਵਾਲਮੀਕ ਮਹਾਰਾਜ ਬਾਰੇ ਵੀ ਅੱਜ ਲੋਕਾਂ ਨੂੰ ਪਤਾ ਲੱਗਾ ਵੀ ਇੱਥੇ ਇੱਕ ਟੈਂਪਲ ਆ ਵਾਲਮੀਕ ਸਮਾਜ ਦਾ ਵੀ। ਇਹ ਜਿਹੜਾ ਅੰਮ੍ਰਿਤਸਰ ਨਾਮ ਆ, ਇਹ ਵਾਲਮੀਕੀ ਮਹਾਰਾਜ ਅੰਮ੍ਰਿਤ ਤੋਂ ਹੀ ਨਾਂ ਜਿਹੜਾ ਇਹ ਅੰਮ੍ਰਿਤਸਰ ਪਿਆ ਵਾ। ਇਸ ਕਰਕੇ ਅਸੀਂ ਇਹ ਵੀ ਚੀਜ਼ ਸੋਚਦੇ ਹਾਂ ਕਿ ਜਿਹੜੇ ਬਾਹਰ ਦੇ ਲੋਕ ਇੱਥੇ ਆਉਣਗੇ, ਉਹਨਾਂ ਦਿਲਾਂ ਦੇ ਵਿੱਚ ਕੀ ਜਿਹੜਾ ਇਹ ਜਿਹੜਾ ਮੈਸੇਜ ਆਏਗਾ। ਅਸੀਂ ਚਾਹੁੰਦੇ ਹਾਂ ਕਿ ਵਾਲਮੀਕ ਸਮਾਜ ਨੂੰ ਜਿਹੜੇ ਮੌਜੂਦਾ ਸਰਕਾਰ ਆ, ਉਹਨਾਂ ਨੂੰ ਬੈਠ ਕੇ ਦੋਵੇਂ ਧਿਰਾਂ ਨੂੰ ਬਿਠਾ ਕੇ ਇਹਦਾ ਕੋਈ ਨਾ ਕੋਈ ਇਹਦਾ ਹੱਲ ਕੱਢਣਾ ਚਾਹੀਦਾ, ਨਹੀਂ ਇਹਦੇ ਜਿਹੜੇ ਸਿੱਟੇ ਆ ਉਹ ਬੜੇ ਮਤਲਬ ਘਾਤਕ ਹੋਣਗੇ। ਅਸੀਂ ਨਹੀਂ ਚਾਹੁੰਦੇ ਕਿ ਅੰਮ੍ਰਿਤਸਰ ਦੇ ਲੋਕ ਜਿਹੜੇ ਸਾਡੇ ਪਰੇਸ਼ਾਨ ਹੋਣ, ਕਿਉਂਕਿ ਅੰਮ੍ਰਿਤਸਰ ਸਾਡਾ ਆਪਣਾ ਸ਼ਹਿਰ ਆ, ਸਾਡੇ ਲੋਕ ਨੇ ਸਾਡੇ ਨਾਲ ਸਹਿਯੋਗ ਦਿੰਦੇ ਨੇ। ਇੱਕ ਮਜਬੂਰਨ ਸਾਨੂੰ ਜਿਹੜਾ ਇਹ ਜਿਹੜਾ ਭੰਡਾਰੀ ਪੁਲ ਜਿਹੜਾ ਅੱਜ ਬੰਦ ਕਰਨਾ ਪਿਆ।
ਵਾਲਮੀਕੀ ਸਮਾਜ ਨੂੰ ਦੋ ਧੜਿਆਂ ਦੇ ਵਿੱਚ ਵੰਡਿਆ ਗਿਆ, ਪਿਆਰ ਹੋਣਾ ਚਾਹੀਦਾ ਹੈ, ਸਾਂਝਾ ਜਿਹੜਾ ਕੰਮ ਕਰਨਾ ਚਾਹੀਦਾ ਹੈ।
ਬਿਲਕੁਲ ਜੀ, ਮੈਂ ਤੇ ਇਹ ਪਹਿਲੇ ਵੀ ਕਿਹਾ ਵੀ ਵਾਲਮੀਕੀ ਸਮਾਜ ਬਿਲਕੁਲ ਇੱਕ ਧੜੇ ਆ, ਪਰ ਲੇਕਿਨ ਜਿਹੜਾ ਗੱਬਰ ਆ ਉਹਨੇ ਆਪਣੀ ਜਿਹੜੀ ਗੁੰਡਾਗਰਦੀ ਕੀਤੀ ਆ, ਉਹਨੂੰ ਇਹ ਚਾਹੀਦਾ ਸੀ ਕਿ ਪੂਰੇ ਸਮਾਜ ਨੂੰ ਭਰੋਸੇ 'ਚ ਲੈਂਦਾ, ਸੰਤਾਂ ਨੂੰ ਭਰੋਸੇ 'ਚ ਲੈਂਦਾ, ਉਹਦਾ ਜਿਹੜਾ ਵੀ ਝੰਡਾ ਜਿਹੜਾ ਵੀ ਸਮਾਜ ਡਿਸਾਈਡ ਕਰਦਾ ਉਹਨੂੰ ਝੰਡੇ ਨੂੰ ਚੜਾਉਂਦੇ ਤੇ ਕੋਈ ਆਪੱਤੀ ਨਹੀਂ ਸੀ।
ਇਹ ਲੱਗਦਾ ਕਿ ਨਿਸ਼ਾਨ ਸਾਹਿਬ ਚੜਾਉਣ ਤੋਂ ਪਹਿਲਾਂ ਤੁਹਾਡੇ ਨਾਲ ਮੀਟਿੰਗ ਕਰਨੀ ਚਾਹੀਦੀ, ਪ੍ਰਸ਼ਾਸਨ ਨਾਲ ਮੀਟਿੰਗ ਹੋ ਰਹੀ ਸੀ।
ਦੇਖੋ, ਪ੍ਰਸ਼ਾਸਨ ਨੇ ਸਾਨੂੰ ਗੁੰਮਰਾਹ ਕੀਤਾ। ਅਸੀਂ ਤੇ ਪੰਜਾਹ ਬੰਦੇ ਸੀ ਜਿਨ੍ਹਾਂ ਨੂੰ ਸਾਨੂੰ ਰਣਜੀਤ ਐਵਨਿਊ ਦੇ ਵਿੱਚ ਬਿਠਾਇਆ ਗਿਆ, ਬਚਤ ਭਵਨ ਦੇ ਵਿੱਚ। ਉਹ ਸਾਨੂੰ ਭਰੋਸਾ ਦਿੰਦੇ ਰਹੇ ਜਿਹੜੇ ਦਿਹਾਤੀ ਦੇ ਐਸਐਸਪੀ ਸਾਹਿਬ ਆ ਵੀ ਜੀ ਬਸ ਇਹ ਉਹ ਆ ਰਹੇ ਆ ਜੀ, ਤੁਹਾਡੀ ਬਸ ਦਸ ਮਿੰਟ 'ਚ ਮੀਟਿੰਗ ਹੋ ਰਹੀ ਆ ਜੀ। ਪਰ ਲੇਕਿਨ ਪ੍ਰਸ਼ਾਸਨ ਨੇ ਸਾਨੂੰ ਨਜ਼ਰਬੰਦ ਕਰਕੇ ਸੱਤ ਵਜੇ ਤੱਕ ਰੱਖਿਆ, ਉਧਰੋਂ ਉਹਨਾਂ ਨੇ ਉਹ ਜਿਹੜਾ ਝੰਡਾ ਜਿਹੜਾ ਚੜਾ ਦਿੱਤਾ ਗਿਆ।
ਹੁਣ ਕੀ ਮੰਗ ਕੀ ਤੁਹਾਡੀ ਮੇਨ?
ਦੇਖੋ, ਸਾਡੀ ਮੰਗ ਇਹੀ ਹੈ ਕਿ ਜਿਹੜੇ ਜਿਨ੍ਹਾਂ ਨੇ ਬੇਅਦਬੀ ਕੀਤੀ ਆ, ਆ ਦੇਖੋ ਆ ਪੋਸਟਰ ਲੱਗੇ ਨੇ, ਉਹਨਾਂ ਦੀਆਂ ਵਿੱਚ ਬਕਾਇਦਾ ਤਸਵੀਰਾਂ ਆਈਆਂ, ਖੰਡਾਰੀਆਂ, ਗੰਡਾਸੀਆਂ ਫੜੀਆਂ, ਡਾਂਗਾ ਫੜੀਆਂ ਵਾ, ਜੁੱਤੇ ਪਾ ਕੇ ਮਤਲਬ ਪਰਕਰਮਾਂ ਦੇ ਵਿੱਚ ਘੁੰਮ ਰਹੇ ਨੇ, ਉਹਨਾਂ ਉੱਤੇ ਪਰਚਾ ਹੋਣਾ ਚਾਹੀਦਾ ਵਾ, ਉਹਨਾਂ ਉੱਤੇ ਬਣਦੀ ਉਹਨਾਂ ਨੂੰ ਬਿਲਕੁਲ ਅਰੈਸਟ ਕੀਤਾ ਜਾਣਾ ਚਾਹੀਦਾ।
ਪਰਚਾ ਨਾ ਹੋਇਆ ਤੇ ਫਿਰ
ਦੇਖੋ, ਅਗਲੇ ਮੂਵਮੈਂਟ ਹੈ ਬਿਲਕੁਲ ਜੀ ਪੰਜਾਬ ਕੋਲ ਦੀ ਜਿਹੜੀ ਸਾਡੇ ਸੰਤ ਮਹਾਂਪੁਰਸ਼ ਬੈਠੇ ਨੇ, ਸੰਗਠਨ ਬੈਠੇ ਨੇ, ਉਹ ਮੇਰੇ ਹਿਸਾਬ ਨਾਲ ਹੁਣ ਗਾਂਹ ਜੇ ਕੋਈ ਇਦਾਂ ਦੀ ਗੱਲ ਨਹੀਂ ਹੁੰਦੀ ਤੇ ਮੇਰੇ ਹਿਸਾਬ ਨਾਲ ਵੀ ਜਿਹੜਾ ਇਹ ਪੰਜਾਬ ਬੰਦ ਜਿਹੜਾ ਕਾਲ ਕੀਤੀ ਜਾਊਗੀ।
ਉਹਨਾਂ ਨੂੰ ਪਤਾ ਵਾ ਵੀ ਇਹਨਾਂ ਨੇ ਰੋਜ਼ ਪ੍ਰਦਰਸ਼ਨ ਰੱਖਿਆ, ਇਹ ਪੰਜ ਵਜੇ ਤੱਕ ਕਰ ਲੈਣ, ਛੇ ਵਜੇ ਤੱਕ ਕਰ ਲੈਣ, ਸੱਤ ਵਜੇ ਤੱਕ ਕਰ ਲੈਣ, ਇਹਨਾਂ ਸ਼ਾਮ ਤੋਂ ਤਰੀਕੇ ਦੀ ਇਹੀ ਪਾਲਿਸੀ, ਇਹੀ ਚੀਜ਼ ਤੇ ਸਾਡਾ ਦੂਸਰਾ ਧੜਾ ਵੀ ਚਾਹੁੰਦਾ ਵੀ ਕੋਈ ਐਕਸ਼ਨ ਨਾ ਹੋਵੇ। ਸਾਡੇ ਉਸ ਝੰਡੇ ਨੂੰ, ਜਿਹੜਾ ਝੰਡਾ ਲਾ ਕੇ ਉਹਨੂੰ ਟਾਈਮ ਮਿਲੇ। ਕਿਰਾਏਦਾਰ ਵੀ ਦੋ ਮਹੀਨੇ ਰੱਖ ਕੇ ਦੇਖ ਲਓ, ਹੁਣ ਕੋਲ ਕੱਢ ਕੇ ਵੇਖ ਲੈਣਾ, ਉਹ ਵੀ ਨਹੀਂ ਜਾਂਦੇ। ਔਰ ਮੇਰੀ ਪ੍ਰਾਰਥਨਾ ਹੈ, ਅੱਜ ਅਸੀਂ ਆਸ਼ਰਮ
ਬਿਲਕੁਲ ਬਿਲਕੁਲ, ਸੋ ਨਿਰਭੈ।
ਇਹ ਮੇਰਾ ਮੇਰਾ ਸੁਝਾਅ ਹੈ। ਔਰ ਕੱਲ ਜਾਂ ਪਰਸੋਂ ਆਪਾਂ ਜੰਡਿਆਲੇ ਵੱਲ ਨੂੰ ਤੁਰ ਜਾਈਏ।
ਹਾਂਜੀ,
ਕੱਲ
ਜਾਂ ਪਰਸੋਂ ਤਰਨ ਤਾਰਨ, ਤਰਨ ਤਾਰਨ,
ਉਹ ਤਰਨ ਤਾਰਨ ਉਹ ਸੌਰੀ ਤਰਨ ਤਾਰਨ ਵੱਲ ਨੂੰ ਤੁਰ ਜਾਈਏ। ਜਿਮਨੀ ਚੋਣ ਹੋ ਰਹੀ ਆ, ਉੱਥੇ ਕਾਲੇ ਝੰਡੇ ਲਾ ਕੇ ਦੋ ਦਿਨ ਉੱਥੇ ਪ੍ਰਦਰਸ਼ਨ ਹੋਣ।
ਹਾਂ, ਬਹੁਤ ਵਧੀਆ।
ਮੈਨੂੰ ਇਹ ਲੱਗਦਾ, ਮੇਰਾ ਸੁਝਾਅ ਹੈ ਇਕੱਲੇ ਦਾ, ਬਾਕੀ ਤੁਹਾਡੇ ਸੁਝਾਅ ਮੇਰੇ ਨਾਲ ਵੀ ਵਧੀਆ ਹੋ ਸਕਦੇ ਆ, ਕਿਉਂਕਿ ਰਾਵਣ ਸਾਹਿਬ ਦੀ ਜਿਹੜੀ ਸੋਚ ਆ ਉਹ ਗਹਿਰੀ ਆ। ਜਿੱਥੇ ਹੋਸ਼ ਦੀ ਜ਼ਰੂਰਤ ਹੈ ਉੱਥੇ ਜੋਸ਼ ਦੀ ਜ਼ਰੂਰਤ ਵੀ ਹੈ, ਮੈਨੂੰ ਇਹ ਲੱਗਦਾ।
ਸਰਕਾਰਾਂ ਏਦਾਂ ਨਹੀਂ ਮੰਨਦੀਆਂ, ਪ੍ਰਸ਼ਾਸਨ ਏਦਾਂ ਨਹੀਂ ਮੰਨਦਾ। ਤੇ ਤੁਹਾਨੂੰ ਪ੍ਰਸ਼ਾਸਨ ਦਿਖਦਾ ਸਾਡੇ ਆਲੇ ਦੁਆਲੇ ਕਿਤੇ? ਹੁਣ ਦੇਖ ਲਓ ਸਵੇਰ ਤੋਂ ਇਹੀ ਤੁਸੀਂ ਇੱਕ ਦੋ ਐਲਾਨ ਕੀਤੇ ਹੁੰਦੇ ਸਵੇਰੇ ਰਾਵਣ ਸਾਹਿਬ, ਜਦੋਂ ਤਿੰਨ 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 ਮੁੱਦੇ ਤੁਸੀਂ ਬੋਲੇ ਵੀ ਆਹ ਆਹ ਕਰਨ ਵਾਸਤੇ ਜਾ ਰਹੇ ਆ, ਤੇ ਦੋ ਘੰਟਿਆਂ ਨੂੰ ਚੌਂ ਘੰਟਿਆਂ 'ਚ ਹੀ ਤੁਹਾਡੇ ਆਲੇ ਦੁਆਲੇ ਕਿੰਨੇ ਜਣੇ ਅੱਜ ਕੇ ਬਹਿ ਨੇ। ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ, ਬੁੱਧੀਜੀਵੀ ਸਾਰੇ ਬੈਠੇ ਆ, ਸਾਰਾ ਸਾਰੇ ਮੇਰੀ ਭਾਸ਼ਾ ਨੂੰ ਸਮਝ ਗਏ ਆ, ਮੇਰੀ ਬੇਨਤੀ ਨੂੰ ਵੀ ਸਮਝ ਗਏ ਆ। ਜੈ ਵਾਲਮੀਕੀ।
ਬਹੁਤ ਵਧੀਆ। ਹੁਣ ਮੈਂ ਬੇਨਤੀ ਕਰੂੰਗਾ ਮਨਦੀਪ ਜਮ ਜਮਸ਼ੇਰ ਤੋਂ, ਸਾਡੇ ਭਾਈ ਬਹੁਤ ਜੁਝਾਰੂ ਵੀਰ ਨੇ ਔਰ ਉਹ ਆਪਣੇ ਵਿਚਾਰ ਦੇਣਗੇ। ਤਿੰਨ ਵਜੇ ਆਪਾਂ ਸਾਰੇ ਤੀਰਥ ਨੂੰ ਕੂਚ ਕਰਾਂਗੇ, ਮੱਥਾ ਟੇਕ ਕੇ ਤੇ ਲੰਗਰ ਤੁਸੀਂ ਛਕੋ। ਯਾਰ ਆਦੇਸ਼ ਕਰਾ ਲੈਨੇ ਆ। ਹਾਂਜੀ, ਜਮਸ਼ੇਰ ਤੋਂ ਮਨਦੀਪ ਭਾਜੀ, ਉਹਨਾਂ ਤੋਂ ਪਹਿਲੇ ਸ਼ਾਮ ਲਾਲ ਭੰਗੀ ਜੀ, ਤਦ ਤੱਕ ਉਹ ਆ ਜਾਣ। ਸ਼ਾਮ ਲਾਲ ਭੰਗੀ ਜੀ ਉਹ ਆਪਣੇ ਵਿਚਾਰ ਦੇਣਗੇ, ਬਹੁਤ ਹੀ ਜੁਝਾਰੂ ਵੀਰ ਨੇ, ਸਮਾਜ ਨਾਲ ਜਿਹੜੇ ਚਿੰਤਤ ਲੋਕ ਨੇ।
ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਭੰਡਾਰੀ ਪੁਲ ਤੋਂ ਦਿਖਾ ਰਹੇ ਹਾਂ, ਜਿੱਥੇ ਵਾਲਮੀਕੀ ਸਮਾਜ ਵੱਲੋਂ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ। ਦੇਖ ਸਕਦੇ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਅੰਮ੍ਰਿਤਸਰ ਦਾ ਭੰਡਾਰੀ ਪੁਲ ਜਿਹੜਾ ਬੰਦ ਕੀਤਾ ਹੈ ਤੇ ਉਹਨਾਂ ਮੰਗ ਕੀਤੀ ਹੈ ਕਿ
ਹਾਂਜੀ, ਤਿੰਨ ਵਜੇ ਦੀ ਪੂਰੀ ਤਿਆਰੀ, ਆਪਣੇ ਆਲੇ ਦੁਆਲੇ ਜਿਹੜੇ ਉਧਰ ਬੰਦੇ ਨੇ ਆਪਣੇ ਪਰਲੇ ਬੰਨੇ, ਉਹ ਸਾਰੇ ਹੀ ਪਹੁੰਚਣੇ ਚਾਹੀਦੇ ਆ, ਸਾਰੇ ਐਕਟਿਵ ਹੋ ਜਾਓ।
ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਅੱਜ ਤਿੰਨ ਵਜੇ ਜਿਹੜਾ ਵਾ ਵਾਲਮੀਕੀ ਆਸ਼ਰਮ ਵਿਖੇ ਜਿਹੜਾ ਕੂਚ ਕਰਾਂਗੇ, ਮੱਥਾ ਟੇਕਾਂਗੇ, ਤੇ ਅਗਲੀ ਰਣਨੀਤੀ ਉਸ ਤੋਂ ਬਾਅਦ ਜਿਹੜੀ ਤੈਅ ਕੀਤੀ ਜਾਏਗੀ। ਦੇਖ ਸਕਦੇ ਕਿ ਭੰਡਾਰੀ ਪੁਲ ਦੀਆਂ ਤਸਵੀਰਾਂ ਨੇ, ਅੰਮ੍ਰਿਤਸਰ ਭੰਡਾਰੀ ਪੁਲ ਦੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਜੈ ਵਾਲਮੀਕੀ ਜੀ। ਇੱਕ ਬਾਰ-ਬਾਰ ਗੱਲ ਆ ਰਹੀ ਹੈ ਜਿਹੜੀ ਸਾਰਿਆਂ ਨੇ ਸੁਣੀ ਆ ਵੀ ਸਾਡੇ ਸਿੰਗਰਾਂ ਨੂੰ ਬਦਨਾਮ ਕਰਦੇ ਜਿਹੜੇ ਭਜਨ ਗਾਇਕ ਨੇ।
ਲਗਾਤਾਰ ਹੀ ਜਿਹੜਾ ਮੁੱਦਾ ਜਿਹੜਾ ਗਰਮਾਉਂਦਾ ਨਜ਼ਰ ਆ ਰਿਹਾ ਵਾ।
ਮੈਂ ਬਹੁਤ ਜ਼ਿਆਦਾ ਬੋਲਦਾ ਨਹੀਂ ਹੁੰਦਾ ਕਿਉਂਕਿ ਮੈਂ ਚਰਚਾ 'ਚ ਨਹੀਂ ਰਹਿੰਦਾ, ਤਾਂ ਕਰਕੇ ਮੇਰਾ ਨਾਮ ਭੁੱਲ ਜਾਂਦਾ ਹੁੰਦਾ।
ਦੇਖ ਸਕਦੇ ਕਿ ਸਾਰੇ ਬੰਨੇ ਹੀ ਰੋਡ ਜਿਹੜੇ ਨੇ ਜਾਮ ਕੀਤੇ ਹੋਏ ਨੇ, ਕੋਈ ਆਵਾਜਾਈ ਬਿਲਕੁਲ ਪੂਰੀ ਤਰ੍ਹਾਂ ਜਿਹੜਾ ਬੰਦ ਕੀਤਾ ਹੈ ਰੋਡ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਇਹ ਸਿੰਗਰ ਜੇਕਰ ਭਜਨ ਗਾਉਂਦੇ ਨੇ ਤੇ ਜਿਨ੍ਹਾਂ ਨੇ ਨਕਲੀ ਚੋਲੇ ਪਾਏ ਨਾ, ਉਹਨਾਂ ਨੂੰ ਅਸੀਂ ਨਚਾ ਵੀ ਸਕਦੇ ਹਾਂ, ਦੂਜੇ ਭਜਨ ਵੀ ਆਉਂਦੇ ਸਾਨੂੰ, ਦੂਜੇ ਗਾਣੇ ਵੀ ਆਉਂਦੇ ਆ, ਨਚਾ ਵੀ ਸਕਦੇ ਇੱਕ ਵਾਰੀ, ਪਰ ਸਾਡੇ ਸਾਹਮਣੇ ਤੇ ਆਣ, ਸਾਡੇ ਸਾਹਮਣੇ ਨਹੀਂ ਆਉਂਦੇ।
ਤੁਸੀਂ ਦੇਖ ਸਕਦੇ ਕਿ ਭੰਡਾਰੀ ਪੁਲ ਤੇ ਮੇਨ ਸ਼ਹਿਰ ਨੂੰ ਜਿਹੜਾ ਜੋੜਦਾ ਵਾ, ਦਿੱਲੀ ਨੂੰ, ਜਲੰਧਰ ਨੂੰ, ਚੰਡੀਗੜ੍ਹ ਨੂੰ, ਇੱਥੋਂ ਹੀ ਜਿਹੜੀਆਂ ਗੱਡੀਆਂ ਬੱਸਾਂ ਜਿਹੜੀਆਂ ਨੇ ਬਾਹਰ ਜਿਹੜਾ ਚੰਡੀਗੜ੍ਹ, ਦਿੱਲੀ, ਹਿਮਾਚਲ ਨੂੰ ਜਿਹੜੀਆਂ ਬੱਸਾਂ ਇੱਥੋਂ ਨਿਕਲਦੀਆਂ ਨੇ।
ਭੰਗੀ ਲੰਗਰ ਆਰਾਮ ਨਾਲ ਖਾ ਕੇ ਤੇ ਸਾਰਿਆਂ ਨੇ ਆਪਣੇ ਆਪਣੇ ਜਿਹੜੇ ਨੌਨ ਨੇ ਸਿਸਟਮ ਦੇ ਨਾਲ ਇੱਥੋਂ ਮੱਥਾ ਟੇਕਣ ਜਾਣਾ ਆਪਾਂ, ਕੋਈ ਹਲਚਲ ਨਹੀਂ ਕਰਨੀ, ਆਰਾਮ ਨਾਲ ਮੱਥਾ ਟੇਕਣਾ।
ਤੇ ਅੱਜ ਜਿਹੜਾ ਵਾ ਵਾਲਮੀਕੀ ਸਮੁਦਾਇ ਵੱਲੋਂ ਜਿਹੜਾ ਅੱਜ ਰੋਸ ਪ੍ਰਦਰਸ਼ਨ ਰੱਖਿਆ ਗਿਆ ਸੀ, ਇਸ ਤੋਂ ਬਾਅਦ ਉਹ ਤਿੰਨ ਵਜੇ ਜਿਹੜਾ ਵਾ ਵਾਲਮੀਕੀ ਆਸ਼ਰਮ ਨੂੰ ਜਿਹੜਾ ਕੂਚ ਕਰਨਗੇ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਅੰਮ੍ਰਿਤਸਰ ਤੋਂ। ਦੇਸ਼ ਦੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਵਾਲਮੀਕੀ ਸਮਾਜ ਦੇ ਜਿਹੜੇ ਨੇ ਸਾਰੇ ਇਕੱਠੇ ਹੋਏ ਨੇ।
ਆਪ ਧਰਮ ਪ੍ਰੇਮੀਓ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਵਾਲਮੀਕੀ।
ਤੁਸੀਂ ਜੁੜੇ ਰਹੋ Prime Punjab ਸੱਤ ਦੇ ਨਾਲ। ਅਗਲੀ ਰਣਨੀਤੀ, ਅਗਲਾ ਜਿਹੜਾ ਰੋਸ ਪ੍ਰਦਰਸ਼ਨ, ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ।
ਆ ਮੇਰੀ ਬੇਨਤੀ ਹੈ, ਆ ਜਿੰਨੇ ਵੀ ਵੀਰ ਲੰਗਰ ਖਾ ਰਹੇ ਨੇ।